Panj ਦੇ ਪ੍ਰੋਗਰਾਮ ਸੱਜਰੀ ਸਵੇਰ ਦੇ ਵਿੱਚ ਆਪ ਜੀ ਦਾ, ਆਪ ਜੀ ਦੇ ਮੇਜ਼ਬਾਨ Kulwant Singh Dhesi ਵੱਲੋਂ ਬਹੁਤ ਬਹੁਤ ਸਵਾਗਤ ਹੈ ਜੀ। ਵਾਹਿਗੁਰੂ ਜੀ ਕਾ Khalsa, ਵਾਹਿਗੁਰੂ ਜੀ ਕੀ ਫਤਿਹ। ਆਓ ਜੀ, ਇਸ ਮੁਬਾਰਕ ਦਿਨ ਦੀ ਸ਼ੁਰੂਆਤ ਕਰੀਏ, ਕਿਉਂਕਿ ਅੱਜ ਇੱਕ ਚੰਗੀ ਖਬਰ ਵੀ ਆਈ ਹੈ। ਆਮ ਤੌਰ ਤੇ ਕਹਿੰਦੇ, "No news is good news." ਚੰਗੀ ਖਬਰ ਇਹ ਆਈ ਆ ਵੀ ਯੂਕਰੇਨ ਤੇ ਰੂਸ ਦੇ ਦਰਮਿਆਨ ਜੋ ਯੁੱਧ ਚੱਲ ਰਿਹਾ, ਉਹ ਸੀਜ਼ ਫਾਇਰ ਹੋ ਰਹੀ ਹੈ। 30 ਕੁ ਦਿਨ ਵਾਸਤੇ ਹੋ ਰਹੀ ਹੈ, ਮੈਨੂੰ ਲੱਗਦਾ ਪੱਕੀ ਹੋ ਜਾਊਗੀ। ਉਮੀਦ ਬੱਝ ਗਈ ਹੈ ਜੀ ਕਿ ਪੱਕੀ ਹੋ ਜਾਊਗੀ ਸੀਜ਼ ਫਾਇਰ, ਲੜਾਈ ਹਟ ਜਾਊਗੀ, ਸਮਝੌਤਾ ਹੋ ਜਾਊਗਾ। ਕਿਉਂਕਿ ਲੜਾਈਆਂ ਪਰਿਵਾਰਕ ਹੋਣ ਜਾਂ ਸੰਸਾਰਕ ਹੋਣ, ਨਿੱਜੀ ਹੋਣ, ਪਿਆਰ ਦੀਆਂ ਹੋਣ ਜਾਂ ਤਿਰਸਕਾਰ ਦੀਆਂ ਹੋਣ ਜੀ, ਲੜਾਈਆਂ 'ਚ ਤਾਂ ਨੁਕਸਾਨ ਹੀ ਨੁਕਸਾਨ ਹੈ ਦੋਸਤੋ। ਤੇ ਜਿੱਥੇ ਬਣੀ ਹੋਈ ਦਾ ਕਹਿੰਦੇ ਉਹ ਤਾਂ ਕੋਈ ਰੀਸ ਹੀ ਨਹੀਂ ਹੈ ਨਾ ਜੀ। ਸੋ ਬਣਾਈਏ ਜੀ ਜ਼ਿੰਦਗੀ ਦੇ ਨਾਲ, ਪਹਿਲਾਂ ਤਾਂ ਇਹ ਗੱਲ ਹੈ ਜੀ, ਕਿਉਂਕਿ ਅੱਜ ਜੋ Hukamnama ਸਾਹਿਬ ਜੀ ਬਖਸ਼ਿਸ਼ ਹੋਏ ਹਨ, ਗੁਰੂ ਨਾਨਕ ਸਾਹਿਬ ਜੀ ਕਿਰਪਾ ਕਰ ਰਹੇ ਹਨ। ਗੁਰ ਸਾਗਰ ਰਤਨੀ ਭਰਪੂਰੇ, ਜ਼ਿੰਦਗੀ ਰਤਨਾਂ ਨਾਲ ਭਰਪੂਰ ਹੈ ਜੀ। ਜਿੱਦਾਂ ਸਾਗਰ ਹੁੰਦਾ, ਸਮੁੰਦਰ ਦੇ ਵਿੱਚ ਛੱਲਾਂ ਵੀ ਪੈਂਦੀਆਂ, ਉੱਥੇ ਸਿੱਪੀਆਂ ਵੀ ਹੈਗੀਆਂ, ਘੋਗੇ ਵੀ ਹੈਗੇ ਆ, ਬੜਾ ਕੁਛ ਆ ਉੱਥੇ। ਲੱਭਣ ਵਾਲੇ ਉੱਥੋਂ ਤੇਲ ਲੱਭੀ ਜਾਂਦੇ ਆ। ਉੱਥੇ ਸੋਨਾ ਵੀ ਪਿਆ ਆ, ਉੱਥੇ ਹੀਰੇ ਵੀ ਪਏ, ਉੱਥੇ ਜਵਾਹਰਾਤ ਵੀ ਪਏ ਆ। ਇੱਦਾਂ ਹੀ ਜ਼ਿੰਦਗੀ 'ਚ ਸਾਰਾ ਕੁਝ ਹੀ ਹੈ ਜੀ। ਜ਼ਿੰਦਗੀ 'ਚ ਜ਼ਹਿਰ ਵੀ ਹੈ, ਅੰਮ੍ਰਿਤ ਵੀ ਹੈ। ਗੁਰ ਸਾਗਰ ਰਤਨੀ ਭਰਪੂਰੇ, ਅੰਮ੍ਰਿਤ ਸੰਤ ਚੁਗੇ ਨਹੀਂ ਦੂਰੇ। ਹਰ ਰਸ ਚੁਗ ਚੁਗੇ ਪ੍ਰਭ ਭਾਵੇ, ਸਰਵਰ ਮਹਿ ਹੰਸ ਪ੍ਰਾਨ ਪਤ ਪਾਵੇ। ਹੁਣ ਇਹ ਦੇਖੀਏ ਵੀ ਆਪਾਂ ਕੀ ਇੱਥੋਂ ਚੁੱਕਣਾ ਲੈਣਾ, ਆਏ ਆ ਤਾਂ ਕੁਛ ਲੈ ਕੇ ਚੱਲੀਏ ਆਪਾਂ ਇੱਦਾਂ। ਮੈਂ ਤਾਂ ਇਹੀ ਕਹੂੰਗਾ ਜੀ, ਮੇਰੀ ਤਾਂ ਇਹੀ ਸਲਾਹ ਆ ਵੀ ਆਏ ਆ ਤਾਂ ਕੁਛ ਲੈ ਕੇ ਚੱਲੀਏ ਨਾ, ਖਾਲੀ ਹੱਥ ਜਾਂ ਧੱਕੇ ਖਾ ਕੇ ਜਾਣ ਦਾ ਤਾਂ ਕੋਈ ਮਤਲਬ ਨਹੀਂ। ਪਰ ਇਹ ਬੜੀ ਬਦਕਿਸਮਤੀ ਹੈ ਬੰਦੇ ਦੀ ਕਿ ਸਾਡਾ ਜੱਫਾ ਅਨਵਰਦੀਨੈਸ ਆ, ਅਨਵਰਦੀਨੈਸ ਨਾਲ ਆ। Your problem is you're too busy holding on to your unworthiness. ਸਾਡਾ ਦਿਲ ਦਿਮਾਗ ਫੋਕਟ, ਕਿਉਂਕਿ ਫੁਰਨਾ ਫੋਕਟ ਹੈ ਜੀ, ਫੁਰਨੇ ਨਾਲ ਰਹਿੰਦਾ ਬਸ। ਇੱਥੇ ਸਮੱਸਿਆ, ਸਾਰੀ ਧਰਮ ਦੀ ਸਿੱਖਿਆ ਇਹੀ ਆ ਕਿ ਫੋਕਟ ਨੂੰ ਛੱਡ ਦੇ, ਅਨਵਰਦੀਨੈਸ ਨੂੰ ਛੱਡ ਦੇ, ਝੂਠ ਨੂੰ ਛੱਡ ਦੇ।